ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਪੀਜ਼ਾ। ਪੀਜ਼ਾ ਬਣਾਉਣ ਲਈ ਅਸੀਂ 1 ਕੱਪ ਮੈਦਾ ਲਵਾਂਗੇ। ਮੈਦੇ 'ਚ ਡੂੰਘਾਈ ਕਰਾਂਗੇ ਇਸ ਤਰ੍ਹਾਂ। ਹੁਣ ਅਸੀਂ ਇਸ ਦੇ ਵਿੱਚ 1 ਚਮਚ ਚੀਨੀ ਦਾ ਪਾਵਾਂਗੇ। ਨਮਕ ਪਾਵਾਂਗੇ ਜੀ ਵਿੱਚ। ਨਮਕ ਅਸੀਂ 2 ਪੀਜ਼ਿਆਂ ਦੇ ਹਿਸਾਬ ਨਾਲ ਲਿੱਤਾ ਹੈ। ਅਸੀਂ ਅੱਧਾ ਚਮਚ ਨਮਕ ਦਾ ਪਾਵਾਂਗੇ ਵਿੱਚ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਤੇ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ। ਹੁਣ ਅਸੀਂ ਇਸ ਦੇ ਵਿੱਚ 1 ਚਮਚ ਦੇਸੀ ਘੀ ਪਾਵਾਂਗੇ। ਬੇਕਿੰਗ ਸੋਡਾ ਪਾਵਾਂਗੇ। ਬੇਕਿੰਗ ਸੋਡਾ ਅਸੀਂ ਚਮਚੇ ਦਾ ਚੌਥਾ ਹਿੱਸਾ ਲਵਾਂਗੇ। ਬੇਕਿੰਗ ਪਾਊਡਰ ਪਾ ਦਿਆਂਗੇ ਅੱਧਾ ਚਮਚ। 5 ਚਮਚੇ ਅਸੀਂ ਇੱਥੇ ਦਹੀਂ ਦੇ ਲਿੱਤੇ ਨੇ, ਤੁਸੀਂ ਵੱਧ ਵੀ ਲੈ ਸਕਦੇ ਹੋ ਲੋੜ ਅਨੁਸਾਰ। ਹੁਣ ਅਸੀਂ ਮੈਦੇ ਦਾ ਸੌਫਟ ਡੋ ਬਣਾਵਾਂਗੇ ਜੀ। ਕੁਕਿੰਗ ਆਇਲ ਪਾਵਾਂਗੇ 1 ਚਮਚ ਉੱਪਰ ਤੋਂ। ਚੰਗੀ ਤਰ੍ਹਾਂ ਨਾਲ ਹੱਥਾਂ ਦੇ ਨਾਲ ਮਸਲਾਂਗੇ ਜੀ ਮੈਦੇ ਨੂੰ। ਬੋਲ 'ਚ ਪਾ ਕੇ ਰੱਖਾਂਗੇ ਜੀ ਡੋ ਨੂੰ। ਉੱਪਰ ਤੋਂ ਥੋੜ੍ਹਾ ਜਿਹਾ ਕੁਕਿੰਗ ਆਇਲ ਲਾ ਦਾਂਗੇ। 15 ਮਿੰਟਾਂ ਲਈ ਅਸੀਂ ਇਸੇ ਤਰ੍ਹਾਂ ਸੈੱਟ ਹੋਣ ਲਈ ਰੱਖਾਂਗੇ ਜੀ ਢੱਕ ਕੇ ਇਸ ਨੂੰ। 15 ਮਿੰਟ ਹੋ ਚੁੱਕੇ ਨੇ। ਹੁਣ ਡੋ ਨੂੰ ਅਸੀਂ ਦੁਬਾਰਾ ਮਲਾਂਗੇ ਜੀ ਹੱਥਾਂ ਨਾਲ।
ਇਹਨੂੰ ਚੰਗੀ ਤਰ੍ਹਾਂ ਨਾਲ ਸੌਫਟ ਕਰ ਲਾਂਗੇ। ਇਹ ਸੌਫਟ ਹੋ ਚੁੱਕਿਆ ਹੁਣ। ਹੁਣ ਅਸੀਂ ਇਸ ਦੇ ਦੋ ਹਿੱਸੇ ਕਰਾਂਗੇ। ਪੀਜ਼ੇ ਦਾ ਜਿਹੜਾ ਬੇਸ ਹੁੰਦਾ ਨਾ, ਥੋੜ੍ਹਾ ਮੋਟਾ ਹੀ ਹੁੰਦਾ ਹੈ। ਪੀਜ਼ੇ ਦਾ ਹੁਣ ਬੇਸ ਬਣਾਵਾਂਗੇ ਜੀ। ਗੁਲਾਈ ਦੇ ਵਿੱਚ ਵੇਲਾਂਗੇ ਇਸ ਨੂੰ। ਪਲੇਟ ਵਿੱਚ ਅਸੀਂ ਪਹਿਲਾਂ ਹੀ ਕੁਕਿੰਗ ਆਇਲ ਲਾ ਕੇ ਰੱਖ ਲਿੱਤਾ ਸੀ। ਹੁਣ ਅਸੀਂ ਪੀਜ਼ੇ ਦੀਆਂ ਜਿਹੜੇ ਸਾਈਡਾਂ ਹੈ ਨਾ, ਉਂਗਲੀਆਂ ਦੇ ਨਾਲ ਇਸ ਤਰੀਕੇ ਨਾਲ ਦਬਾਵਾਂਗੇ। ਇਸ ਤਰੀਕੇ ਦੇ ਨਾਲ ਦਬਾਉਣ ਦੇ ਨਾਲ ਜਿਹੜੀ ਚੀਜ਼ ਪਾਉਂਦੇ ਆ ਨਾ ਬੇਕਿੰਗ ਦੇ ਦੌਰਾਨ, ਬਾਹਰ ਨਹੀਂ ਆਉਂਦੀ ਉਹ। ਫੋਰਕ ਦੇ ਨਾਲ ਛੋਟੇ ਛੋਟੇ ਸੁਰਾਖ ਕਰਾਂਗੇ ਪੀਜ਼ੇ ਦੇ ਬੇਸ ਵਿੱਚ। ਸੁਰਾਖ ਕਰਨੇ ਨਾਲ ਨਾ ਜਿਹੜਾ ਬੇਸ ਹੈ ਫੁੱਲਦਾ ਨਹੀਂ ਹੈ। ਪੀਜ਼ਾ ਸੌਸ ਲਾ ਦਿਆਂਗੇ ਬੇਸ ਉੱਤੇ, ਟੋਮੈਟੋ ਸੌਸ ਵੀ ਲਾ ਦਿਆਂਗੇ ਜੀ ਨਾਲੇ। ਚੀਜ਼ ਪਾਵਾਂਗੇ ਹੁਣ ਉੱਪਰ ਤੋਂ। ਵੈਜੀਟੇਬਲ ਰੱਖਾਂਗੇ ਉੱਪਰ ਤੋਂ। ਤੁਸੀਂ ਆਪਣੀ ਪਸੰਦ ਦੀ ਕੋਈ ਵੀ ਸਬਜ਼ੀ ਪਾ ਸਕਦੇ ਹੋ। ਸ਼ਿਮਲਾ ਮਿਰਚਾਂ ਰੱਖਾਂਗੇ, ਟਮਾਟਰ ਵੀ ਰੱਖ ਦਿਆਂਗੇ ਜੀ। ਹੁਣ ਚੀਜ਼ ਪਾ ਦਿਆਂਗੇ ਉੱਪਰ ਤੋਂ ਹੋਰ ਜੀ।
ਪੀਸੀ ਹੋਈ ਮਿਰਚ ਪਾਵਾਂਗੇ, ਥੋੜ੍ਹਾ ਜਿਹਾ ਨਮਕ ਪਾਵਾਂਗੇ। ਨਮਕ ਅਸੀਂ ਪਹਿਲਾਂ ਹੀ ਬੇਸ ਵਿੱਚ ਪਾ ਚੁੱਕੇ ਹਾਂ, ਥੋੜ੍ਹਾ ਜਿਹਾ ਪਾਵਾਂਗੇ ਨਮਕ। ਮਿਕਸ ਮਸਾਲਾ ਪਾ ਦਿਆਂਗੇ। ਹੁਣ ਬੇਕ ਕਰਨ ਲਈ ਅਸੀਂ ਮੋਟੇ ਥੱਲੇ ਵਾਲਾ ਭਾਂਡਾ ਰੱਖਿਆ ਜੀ ਪਹਿਲਾਂ ਤੋਂ ਹੀ ਗਰਮ। ਹੁਣ ਅਸੀਂ ਇਸ ਦੇ ਵਿੱਚ ਪੀਜ਼ਾ ਰੱਖ ਦਿਆਂਗੇ, 15 ਮਿੰਟਾਂ ਲਈ ਬੇਕ ਕਰਨ ਲਈ ਰੱਖਾਂਗੇ ਜੀ। ਪੀਜ਼ਾ ਬਣ ਚੁੱਕਿਆ ਹੈ, ਇਸ ਦੀਆਂ ਸਾਰੀਆਂ ਸਾਈਡਾਂ ਸਿੱਕ ਚੁੱਕੀਆਂ, ਤੁਸੀਂ ਦੇਖ ਸਕਦੇ ਹੋ। ਮਿਲਦੇ ਆ ਜੀ ਅਗਲੀ ਵੀਡੀਓ ਤੇ।